ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਆ ਜੀ ਅੱਜ ਦੂਈ ਟਰਾਲੀ ਲੋਡ ਕਰਨ ਆਪਾਂ ਗੰਨੇ ਕੀ। ਆ ਗਈ ਟਰਾਲੀ ਆਪਣੀ ਖੇਤ ਮਾ, ਲੇਬਰ ਆਪਣੀ ਰੋਟੀ ਰੂਟੀ ਖਾ ਕੇ ਹਟੀ ਹੈ, ਇਹ ਕਰੇਗੀ ਲੋਡ ਟਰਾਲੀ। ਬੈਠੇ ਆ ਬੰਦੇ। ਦੂਈ ਪਰਚੀ ਅੱਜ ਆਪਣੀ, ਇੱਕ ਲਾ ਦਿਆ ਗੇੜਾ। ਕਿਸ ਤਰ੍ਹਾਂ ਠੇਕੇਦਾਰ? ਵਧੀਆ।
बढ़िया है।
ਹਾਂ, ਕਿੰਨੇ ਵਜੇ ਤੱਕ ਕਰ ਦੇਂਗਾ ਲੋਡ?
5 बजे तक में हो जाएगा जी।
ਹੋ ਜਾਏਗਾ 5 ਵਜੇ ਤੱਕ?
हाँ।
ਚਲ।
बस लग गया यार।
ਲੈ ਵੀ ਦੂਈ ਸਾਈਡ ਵੀ ਲਾ ਦਿਆ ਵਾਢਾ ਖੇਤ ਮਾ। ਕਰੋ ਜੀ ਮਿੱਠਾ ਮੂੰਹ, ਖਾਓ ਲੱਡੂ। ਇਹ ਦੂਈ ਲੇਬਰ ਵੀ ਆ ਗਈ ਆਪਣੇ ਪਾਸ, 10 ਬੰਦੇ ਨੇ ਉਰਾਂ। ਬਸ ਫੱਟੇ ਚੱਕ ਦੇਂਗੇ ਬਾਈ, ਜੇ ਬਾਬੇ ਦੀ ਕਿਰਪਾ ਰਹੀ ਐਨ। ਦੋ ਲੇਬਰਾਂ ਲੱਗ ਗਈਆਂ ਵਾ, ਕੋਈ ਪਰਵਾਹ ਨਹੀਂ। 18 ਮਾ ਲਾਇਆ ਵਾ ਬਾਈ ਵਾਢਾ ਹਲੇ ਆਪਾਂ ਨੇ। ਬਾਕੀ ਵੈਰਾਈਟੀਆਂ ਆਪਣੇ ਪਾਸ ਸਾਰੀਆਂ ਅੱਗੇ ਅੱਗੇ ਸਾਰੀਆਂ ਚਲੀ ਗਈਆਂ। ਮਿਲਾਂ ਆਪਾਂ ਠੇਕੇਦਾਰ ਨੂੰ। ਓ ਠੇਕੇਦਾਰ, ਕਿਸ ਤਰ੍ਹਾਂ? ਠੀਕ ਹੈ? ਲੱਗ ਗਏ ਛਿਲਾਈ ਮਾ? ਕਿੰਨੇ ਬੰਦੇ ਆ ਗਏ? ਚੱਲ ਵਧੀਆ। ਵਧੀਆ ਸਾਫ ਛਿੱਲਿਓ ਗੰਨਾ ਹੈ ਨਾ, ਹੈ? ਹਾਂ। ਕਿਸ ਦਿਨ ਹੋ ਜਾਏਗਾ ਲੋਡ? ਕੱਲ ਤੇ ਅਗਲੇ ਦਿਨ ਹੈ। ਚਲੋ ਵਧੀਆ। ਚਲੋ ਬਣੇ ਰਹੋ ਬਾਈ ਵੀਡੀਓ ਗੈਲ ਆਪਣੀ ਗੈਲ, ਚੱਕਦੇ ਆ ਫੱਟੇ। ਲੇਬਰ ਆ ਗਈ ਆਪਣੇ ਐਨ ਖੁੱਲੀ ਡੁੱਲੀ। 18-20 ਬੰਦੇ ਹੋ ਗਏ, ਚਾਰ ਬੰਦੇ ਹੋਰ ਆ ਜਾਏਂਗੇ ਆਪਣੇ ਪਾਸ 10 ਤਰੀਕ ਦੇ ਬਾਅਦ। ਪਹੁੰਚ ਗਏ ਬਾਈ ਘਨੌਰ ਆਪਾਂ। 1, 2, 3, 4, 5, 6, 7, 8, 9, 10, 11, 12, 13, 14 ਡੰਡੇ ਕੀ ਬਣ ਗਈ। ਡੰਡੇ ਲਾਈਆਂ ਨੇੜੇ ਹੈ ਨਾ। 11 ਫੁੱਟ ਪੌੜੀ ਹੋ ਗਈ ਲੰਬਾਈ, 11, ਸਵਾ ਕੁ 11 ਫੁੱਟ। ਵਧੀਆ ਬਣ ਗਈ ਨਾ ਹੈਵੀ ਪੌੜੀ। ਪਹੁੰਚ ਕੇ ਖੇਤ ਆਪਾਂ ਪੌੜੀ ਲੈ ਕੇ। ਦੋ ਗੇੜ ਲੱਗ ਗਏ। ਕਿੰਨਾ ਪੁਲੀ ਹੈ ਸਾਰਾ? ਕਰਿਆ ਗਿਣਤੀ? ਕਿਤਨਾ ਪੁਲੀ ਹੈ, ਕਰਿਆ ਗਿਣਤੀ? ਕਿਤਨਾ ਹੈ?
780 था, 10 पुली तो और बन गया।
800 ਪੁਲੀ ਹੋਏਗਾ, ਹੈਂ? ਅੱਜ 900 ਹੈ। ਠੀਕ ਹੈ। ਕੰਨਾਂ में क्या ਪਾਇਆ ਪਾਇਓ? ਕੰਨ में क्या डाला है?
ऐसे डाल रखा था।
ਨਹੀਂ, ਨਾਲੇ ਤੇ ਮੈਂ ਟਰੈਕਟਰ ਪਾ ਗਾਣਾ ਵਜਾਵਾਂ, ਨਾਲੇ ਕੰਨ ਮਾ ਵਜਾਵਾਂ।
ना, वैसे ही लगा था।
ਕਾਸਤੇ ਹਵਾ ਲੱਗਣੇ ਤੇ?
हाँ, हवा लगता था।
ਲਿਓ ਜੀ, 4511 ਕਰ ਲਿਆ ਸਟਾਰਟ ਆਪਾਂ ਨੇ ਟੋਚਨ ਪਾਣੇ ਨੂੰ। ਟਰਾਲੀ ਹਮ ਕੱਢेंगे ਬਾਹਰ ਹੀ ਆਪਾਂ। 4511 ਲੈ ਕੇ ਚੱਲੇਂਗੇ ਖੇਤ ਨੂੰ ਅੱਜ ਟੋਚਨ ਪਾਣੇ ਵਾਸਤੇ। ਬੈਠੋ ਜੀ। ਓ ਮੂਸੇ ਵਾਲੇ ਜੱਟ ਵਰਗਾ। ਪਹੁੰਚ ਗਏ ਖੇਤ ਆਪਾਂ ਟਰਾਲੀ ਕੱਢਣੇ ਵਾਸਤੇ। ਪਹੁੰਚ ਗਏ ਆਪਾਂ 4511 ਲੈ ਕੇ। ਇਸਸੇ ਤਕੜਾ ਗੱਡੀ ਹੈ ਉਹ, ਹੈ? ਕੌਣ ਕਹਿ ਰਿਹਾ ਤੈਨੂੰ? ਕਿਹੜਾ ਗੱਡੀ ਤਕੜਾ? ਅਗਲੇ ਵਾਲਾ? ਹਾਂ, ਛੋਟਾ ਹੈ ਉਹ ਤਾਂ ਇਸਤੇ। ਤਕੜਾ ਗੱਡੀ ਨਹੀਂ ਹੈ ਉਹ। ਭੰਗੂ ਪੁਆਧ ਵਾਲੇ ਆਪਣੇ ਸਾਰੇ ਟਰੈਕਟਰਾਂ ਪਰ ਲੋਗੋ ਲੱਗਿਆ ਵਾ ਬਾਈ। ਬ੍ਰਾਂਡ ਹੈ ਆਪਣਾ ਇੱਕ, ਕਹਿਣਾ ਭੰਗੂ ਪੁਆਧ ਵਾਲੇ। ਇਬ ਤਾਂ ਬਹੁਤ ਟਰੈਕਟਰ ਹੋ ਗਏ। ਅੱਜ ਤੇ 3 ਸਾਲ ਪਹਿਲਾਂ ਲਿਖਾਇਆ ਤਾ ਆਪਾਂ ਨੇ ਇਸ ਪਰ, ਹਾਲੈਂਡ ਪਰ, ਆਪਣੇ ਪਰ ਕੱਲੇ ਪਰ ਸਟਿੱਕਰ। ਜਦ ਇਸਕੇ ਬੰਪਰ ਵੀ ਦੂਆ ਦਾ, ਇੰਨਾ ਕੁ ਬੰਪਰ ਦਾ, ਜਦ ਕਾ ਲਿਖਿਆ ਵਾ ਇਸ ਪਰ। ਇਬ ਤਾਂ ਆਮ ਲਾ ਲੈ ਸਾਰੇ ਟਰੈਕਟਰਾਂ ਪਰ, ਬਹੁਤ ਟਰੈਕਟਰ ਹੋ ਗਏ, ਆਮ ਦੁਨੀਆ ਲੱਗੀ ਲਿਖਾਣ। ਲਿਓ ਜੀ, ਟਰਾਲੀ ਕੱਢ ਲਈ ਬਾਹਰ ਆਪਾਂ ਨੇ, ਲੱਗੀ ਲੇਬਰ ਆਪਣੀ ਬਾਹਰ ਲੋਡ ਕਰਨਾ। 2 ਘੰਟੇ ਮਾ ਹੋ ਜਾਏਗੀ ਲੋਡ। ਬਾਊ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵਧੀਆ ਜੀ? ਤਾਂ ਮੈਂ ਚੈੱਕ ਕਰਨ ਆਏ ਜੀ, ਹੈਂ, ਗੰਨਾ?
ਹਾਂ, ਗੰਨਾ ਚੈੱਕ ਕਰਨੇ ਆਏ ਜੀ, ਤੁਹਾਡਾ ਸਾਫ਼ ਸੁਥਰਾ ਗੰਨਾ ਅੱਛੀ ਲੱਗੀ।
ਠੀਕ ਹੈ ਜੀ, ਸਾਫ਼ ਹੈ ਗੰਨਾ, ਵਧੀਆ ਪਸੰਦ ਹੈ ਸਾਰੇ? 18 ਵੈਰਾਈਟੀ ਹੈ ਜੀ। ਚਲੋ ਵਧੀਆ ਬਾਊ ਜੀ, ਛੁੱਟੀ ਵਾਲੇ ਦਿਨ ਵੀ ਡਿਊਟੀ ਦੇ ਰਹੇ ਆ, ਅੱਜ ਸੰਡੇ ਹੈ, ਫਿਰ ਵੀ ਬਾਊ ਜੀ ਆਪਣੇ ਟਾਈਮ ਤੇ ਟਾਈਮ ਕੱਢ ਕੇ ਆਏ। ਮੈਂ ਥੋੜਾ ਲੇਬਰਾਂ ਕਰਕੇ ਗੰਨਾ ਘੱਟ ਜਾ ਰਿਹਾ ਮਿੱਲ ਮਾ ਜੀ, ਹਨਾ। ਚਲੋ ਵਧੀਆ ਜੀ, ਜ਼ਿਮੀਂਦਾਰ ਨੂੰ ਵੱਧ ਤੋਂ ਵੱਧ ਗੰਨਾ ਲਾਣਾ ਚਾਹੀਦਾ। ਅੱਛੀ ਪੈਦਾਵਾਰ ਹੋਵੇ, ਚੰਗੀ ਆਮਦਨ ਵਾਲੀ ਫਸਲ ਹੈ ਜੀ, ਐਸੀ ਬਾਤ ਨਹੀਂ। ਗੈਲ ਹੋਰ ਫਸਲਾਂ ਕੇ ਵਿੱਚ ਵਧੀਆ ਆਮਦਨ ਹੋ ਜਾ ਜ਼ਿਮੀਂਦਾਰ ਕੀ, ਕਣਕ ਜੀਰੀ ਤੇ ਇਸ ਤਰ੍ਹਾਂ ਅਲੱਗ ਤੇ। ਮਿੱਲ ਵਾਲੇ ਬਾਈ ਹਰੇਕ ਤਰ੍ਹਾਂ ਦਾ ਸਾਥ ਦਿੰਦੇ ਆ। ਦੇਖੋ ਆਪਣੀ ਟਰਾਲੀ ਲੱਦ ਰਹੀ ਹੈ, ਫਿਰ ਵੀ ਬਾਊ ਜੀ ਆਏ ਆ। ਆਪਾਂ ਨੂੰ ਮਤਲਬ ਬੀਜ ਵੀ ਦਿੰਦੇ ਆ, ਖਾਦ, ਦਵਾਈਆਂ ਸਾਰਾ ਕੁਝ ਦੇ ਆ ਮਿੱਲ ਵਾਲੇ।
ਕੋਈ ਪਰਚੀ ਕੀ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਆਂਦੀ ਹੈਗੀ, ਜਾਣੀ ਜ਼ਿਮੀਂਦਾਰ ਜੁੜੈ ਮਿੱਲ ਗੈਲ। ਇਹ ਕੰਟਰੈਕਟ ਫਾਰਮਿੰਗ ਇੱਕ ਤਰ੍ਹਾਂ ਕੀ ਆਪਣੀ, ਆਪਣਾ ਕੰਟਰੈਕਟ ਹੋਆ ਮਿੱਲ ਗੈਲ, ਆਪਣਾ ਪੂਰਾ ਇਹ ਸਰਵੇ ਕਰਦੇ ਆ ਵੀ ਇੰਨਾ ਰਕਬਾ ਗੰਨੇ ਕਾ ਹੈ, ਉਨਾ ਪੂਰਾ ਆਪਾਂ ਨੂੰ ਲੋਨ ਵੀ ਦਿੰਦੇ ਆ, ਜਾਣੀ ਖਾਦ, ਦਵਾਈ, ਬੀਜ ਸਾਰਾ ਕੁਛ ਦੇ ਆ। ਇਹ ਜਿਸ ਤਰ੍ਹਾਂ ਆਪਣੀ ਪਰਚੀ ਆ ਗਈ, ਮਿੱਲ ਮਾ ਗੰਨਾ ਜਾਏਗਾ ਤਾਂ ਪਰਚੀ ਪਰ ਲੋਨ ਕਟੇ, ਲੋਨ ਹੈ ਜਿਹੜਾ ਆਪਣਾ ਉਹ ਕੱਟ ਲੈਂਗੇ। ਪਰ ਇਸ ਵਾਰ ਇਹ ਲੋਨ ਵੀ ਨਹੀਂ ਕੱਟ ਰਹੇ, ਪਹਿਲੀ ਦੋ ਪਰਚੀਆਂ ਬੰਦੇ ਨੂੰ ਛੱਡ ਰਹੇ ਹੈ ਵੀ ਆਪਣਾ ਖਰਚਾ ਪੱਤਾ ਚਲਾਓ। ਤੀਸਰੀ ਟਰਾਲੀ 'ਤੇ ਜਾ ਕੇ ਆਪਣਾ ਜਿਹੜਾ ਕਿਸੇ ਕਾ ਜੋ ਵੀ ਮਿੱਲ ਨੇ ਦਿਆ ਹੁਆ ਹੈ, ਉਹ ਤੀਸਰੀ ਟਰਾਲੀ 'ਤੇ ਜਾ ਕੇ ਕਟੇਗਾ। ਹਰ ਸਾਲ ਮਤਲਬ ਜ਼ਿਮੀਂਦਾਰ ਨੂੰ ਸਹੂਲਤਾਂ ਵੱਧ ਤੋਂ ਵੱਧ ਦਿੰਦੇ ਆ ਇਹ ਵੀ ਮਾਰੇ ਗੈਲ ਜ਼ਿਮੀਂਦਾਰ ਜੁੜੈ। ਮਿੱਲ ਵਾਲੇ ਆਪਣੀ ਫੈਕਟਰੀ ਵਾਸਤੇ, ਵੱਧ ਚਲਾਣੇ ਵਾਸਤੇ ਉਹ ਕਰ ਰਹੇ ਆ, ਹਨਾ ਬਾਊ ਜੀ? ਇਸ ਤਰ੍ਹਾਂ ਹੀ ਹੈ ਜੀ, ਹਨਾ? ਲਿਓ ਜੀ, ਹੋ ਗਈ ਟਰਾਲੀ ਲੋਡ ਆਪਣੀ, ਬਸ ਰੱਸੇ ਪਾਣੇ ਰਹਿ ਗਏ ਥੋੜਾ ਜਿਹਾ ਮਾਲ। ਬਿਸਤਰਾ ਵੀ ਆ ਗਿਆ ਆਪਣਾ, ਲੈ ਕੇ ਆ ਗਏ ਆਪਾਂ ਬਿਸਤਰਾ। ਲੈ ਵੀ ਡਰਾਈਵਰ ਆਏਗਾ ਆਪਣਾ ਹੁਣ, ਉਹ ਲੈ ਕੇ ਚਲੇ ਜਾਏਗਾ ਮਿੱਲ ਨੂੰ। ਆਪਾਂ ਨੇ ਜਾਣਾ ਕਿਤੇ ਫੰਕਸ਼ਨ ਮਾ, ਪ੍ਰੋਗਰਾਮ ਦੇਖ ਕੇ ਆਵਾਂਗੇ ਆਪਾਂ। ਡਰਾਈਵਰ ਆਏਗਾ, ਲੈ ਜਾਏਗਾ। ਰੱਸਾ ਰੁੱਸਾ ਕੱਸ ਦਿਓ ਚੰਗੀ ਤਰ੍ਹਾਂ, ਠੀਕ ਹੈ? ਐਨ ਟਾਈਟ ਕਰ ਦਿਓ, ਰਸਤੇ ਮਾ ਦਿੱਕਤ ਨਾ ਆਵੇ ਕੋਈ ਬੰਦੇ ਨੂੰ, ਹੈ। ਠੀਕ ਹੈ ਬਾਈ, ਧੰਨਵਾਦ ਜੀ ਅੱਜ ਕੀ ਵੀਡੀਓ ਦੇਖਣੇ ਵਾਸਤੇ। ਬਣੇ ਰਹੇ ਕਰੋ ਆਪਣੇ ਚੈਨਲ ਗੈਲ ਹੋਰ ਵੀਡੀਓ ਦੇਖਣੇ ਵਾਸਤੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਦੁਬਾਰਾ ਫੇਰ ਵੀਡੀਓ ਦੇਖਣੇ ਵਾਸਤੇ ਜੀ। Okay, bye.